585 Mahindra YUVO TECH plus 585 all rounder, ਸਾਰੇ ਕੰਮਾਂ 'ਚ ਕੰਮ ਆਉਣ ਵਾਲਾ ਟਰੈਕਟਰ, A to Z ਸਾਰੇ ਸਾਰੇ ਫੰਕਸ਼ਨ। ਤੇ ਆਪਾਂ ਅੱਜ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਮੇਰੇ ਨਾਲ ਹੈਗਾ ਗੁਰਪ੍ਰੀਤ ਵੀਰਾ ਤੇ ਹਰਿੰਦਰ ਵੀਰਾ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਚਲੋ ਜੀ, ਚੜ੍ਹਦੀ ਕਲਾ ਹੀ ਚਾਹੀਦੀ, ਸਭ ਠੀਕ ਠਾਕ। ਵੀਰੇ, ਇਹ ਟਰੈਕਟਰ ਆਪਣਾ ਕਿੰਨੇ HP ਚ ਆ ਗਿਆ ਜੀ?
ਇਹ ਦੇਖੋ ਜੀ, ਵੈਸੇ ਤਾਂ 50 ਤੋਂ ਪਲੱਸ ਹੀ ਆ ਇਹ, ਪਰ ਜਿਹੜਾ ਹੁਣ ਸਰਕਾਰ ਦੇ ਨਿਯਮਾਂ ਕਾਰਨ ਇਹ 50 ਦੇ ਅੰਡਰ ਹੀ ਆਉਂਦਾ ਵਾ।
ਹਾਂਜੀ।
ਮੰਨ ਲਓ 50 ਦੀ ਆਪਾਂ ਮੰਨ ਕੇ ਚੱਲ ਸਕਦੇ ਹਾਂ।
ਉਹ ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਤੇ 4x4?
4 wheel ਜੀ, 3 ਸਪੀਡ ਆ ਤੇ ਸਾਈਡ ਗੇਅਰ ਆ ਰਿਹਾ ਇਹ।
ਠੀਕ ਹੈ ਜੀ। ਸਾਈਡ ਗੇਅਰ।
ਹਾਂਜੀ,
ਤੇ ਇਹ ਵੀਰੇ 2 ਵੀਲ ਚ ਵੀ ਮਿਲੂ,
ਬਿਲਕੁਲ ਜੀ, 2 ਵੀਲ 'ਚ ਵੀ ਮਿਲ ਜਾਂਦਾ।
ਜੇ ਕਿਸੇ ਵੀਰ ਨੇ 2 ਵੀਲ ਲੈਣਾ ਤਾਂ?
ਬਿਲਕੁਲ ਬਿਲਕੁਲ ਜੀ, 2 ਵੀਲ 'ਚ ਵੀ ਮਿਲਦਾ, 4 ਵੀਲ 'ਚ ਵੀ ਮਿਲਦਾ ਜੀ। ਇਹੀ ਸੇਮ ਮਾਡਲ ਇੱਕ 575 ਵੀ ਆਉਂਦਾ ਵਾ, ਉਹ ਵੀ 2 ਵੀਲ 'ਚ ਮਿਲਦਾ ਤੇ 4 ਵੀਲ ਦੋਵਾਂ 'ਚ ਮਾਡਲਾਂ 'ਚ ਮਿਲਦਾ ਜੀ, ਮਾਈਕੋ ਪੰਪ ਦੇ ਵਿੱਚ।
ਠੀਕ ਹੈ। ਹਾਂਜੀ, ਠੀਕ ਹੈ। ਮਾਈਕੋ ਪੰਪ। ਤੇ ਇਹ ਕਿੰਨੇ ਸਿਲੰਡਰ ਆ ਵੀਰੇ?
ਹਾਂਜੀ ਹਾਂਜੀ। 4 ਸਿਲੰਡਰ ਇੰਜਨ ਆ ਜੀ।
4 ਸਿਲੰਡਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਇਹਦੇ ਵਿੱਚ ਹੋਰ ਕੋਈ ਫੰਕਸ਼ਨ ਦੂਜੇ ਆਪਣੇ ਐਕਸਟਰਾ ਕੋਈ ਹੋਣ?
ਫੰਕਸ਼ਨ ਇਹਦੇ ਵਿੱਚ ਬਹੁਤ ਵਧੀਆ ਜੀ, ਤਕਰੀਬਨ ਸਾਰੇ ਜੋ ਜ਼ਿਮੀਂਦਾਰ ਨੂੰ ਚਾਹੀਦੀ ਹੁੰਦੀ ਚੀਜ਼ ਉਹਦੇ ਮੁਤਾਬਕ ਜ਼ਿਮੀਂਦਾਰ ਨੇ ਮਤਲਬ ਸਾਰੀਆਂ ਉਹਦੀਆਂ ਖਵਾਹਿਸ਼ਾਂ ਪੂਰੀਆਂ ਕੀਤੀਆਂ ਜ਼ਿਮੀਂਦਾਰ ਦੀਆਂ ਇਹ 'ਚ ਕੰਪਨੀ ਨੇ ਸਾਰਾ ਕੁਝ ਉਹਦੇ ਮੁਤਾਬਕ।
ਹਾਂਜੀ, ਹਾਂ, ਮੈਂ ਤਾਂ ਹੀ ਤਾਂ ਆਲਰਾਊਂਡਰ ਕਿਹਾ ਇਹਨੂੰ।
ਮੰਨ ਲਓ ਜਿੱਦਾਂ ਜਿੱਦਾਂ ਜ਼ਿਮੀਂਦਾਰਾਂ ਨੇ ਸੁਝਾਅ ਦਿੱਤੇ ਸੀ ਪਹਿਲਾਂ, ਜ਼ਿਮੀਂਦਾਰਾਂ ਨੇ ਹੀ ਬਣਾਇਆ ਟਰੈਕਟਰ ਇਹ।
ਹਾਂਜੀ, ਵੀ ਜੋ ਉਹਨਾਂ ਨੇ ਕਿਹਾ।
ਹਾਂਜੀ, ਮੰਨ ਲਓ ਵੀ ਹਰੇਕ ਦਾ ਵਿਊ ਲੈ ਕੇ ਜ਼ਿਮੀਂਦਾਰ ਦਾ, ਮਤਲਬ ਪੁੱਛ ਕੇ ਵੀ ਸਰ ਤੁਹਾਨੂੰ ਕਿਹੋ ਜਿਹੀ ਚੀਜ਼ ਦੀ ਜ਼ਰੂਰਤ ਪੈ ਰਹੀ ਆ ਆਉਣ ਵਾਲੇ ਮਤਲਬ ਚੀਜ਼ 'ਚ, ਮਤਲਬ ਕਿਸ ਤਰ੍ਹਾਂ ਦੀ ਖੇਤੀ ਹੋ ਰਹੀ ਹੈ ਨਾ, ਨਵੀਂ ਤੋਂ ਨਵੀਂ ਖੇਤੀ ਆ ਰਹੀ ਆ ਹੁਣ, ਉਹਦੇ ਮੁਤਾਬਕ ਹੀ ਇਹ ਜ਼ਿਮੀਂਦਾਰਾਂ ਨੇ ਕਹਿ ਕੇ ਬਣਵਾਇਆ ਜੀ ਇਹ।
ਹਾਂਜੀ। ਹੂੰ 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 ਹਾਂਜੀ ਹਾਂਜੀ ਹਾਂਜੀ, ਐਡਵਾਂਸ ਹੋ ਗਿਆ। ਹੂੰ।
ਹਾਂਜੀ, ਜਿੱਦਾਂ ਕਿ ਇਹ ਹੁਣ ਆਪਣਾ ਆਲੂ ਦੀ ਖੇਤੀ 'ਚ ਬਹੁਤ ਵਧੀਆ ਫਿੱਟ ਆ ਰਿਹਾ ਇਹ, ਕਿਉਂਕਿ ਇਹਦਾ ਇਹ ਮਤਲਬ ਟਾਇਰ ਸਾਈਜ਼ ਲੈ ਲਓ, ਇਹਦੀ ਚੌੜਾਈ ਲੰਬਾਈ ਸਾਰਾ ਕੁਛ, ਫਿਰ ਕਟਾਈ ਇਹਦੀ।
ਹਾਂ, ਟਾਇਰ ਸਾਈਜ਼ ਇਹਦਾ। ਹੂੰ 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 ਸਭ ਤੋਂ ਜ਼ਰੂਰਤ ਇਹਦੀ ਉੱਥੇ ਲੋੜ ਪੈਂਦੀ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ। ਫਿਰ ਵਾਰੰਟੀ 6 ਸਾਲ ਦੇਤੀ ਹੈ ਜੀ ਇਹਦੀ। ਹਾਂਜੀ ਹਾਂਜੀ ਹਾਂਜੀ
6 ਸਾਲ ਦੀ ਵਾਰੰਟੀ। ਆਪਾਂ ਨਾ ਟਰੈਕਟਰ ਵਾਲਾ ਬਾਅਦ ਚ ਆਉਣੇ ਆ ਵੀਰੇ, ਆਪਾਂ ਨਾ ਥੋੜਾ ਵਾਰੰਟੀ ਵਾਲੀ ਆ ਜਾਈਏ ਵੀ ਟਰੈਕਟਰ ਦੀ ਵਾਰੰਟੀ ਗਰੰਟੀ ਆਪਾਂ ਕਿਹੜੀ ਚੀਜ਼ ਨੂੰ ਮੰਨ ਸਕਦੇ ਹਾਂ?
ਹਾਂਜੀ। ਦੇਖੋ ਜੀ, ਵੈਸੇ ਤਾਂ ਆਪਾਂ ਗਰੰਟੀ ਵਾਰੰਟੀ ਦੇ ਨਾਂ ਤੇ ਮਹਿੰਦਰਾ ਦਾ ਨਾਂ ਹੀ ਕਾਫੀ ਆ।
ਬਹੁਤ ਬ੍ਰਾਂਡ ਆ।
ਠੀਕ ਹੈ ਜੀ, ਮੈਂ ਜਿੱਥੇ ਮਹਿੰਦਰਾ ਦਾ ਨਾਂ ਆ ਗਿਆ ਉੱਥੇ ਮਤਲਬ ਵੀ ਗਰੰਟੀ ਵਾਰੰਟੀ ਨੂੰ ਪੁੱਛਣ ਦੀ ਲੋੜ ਹੀ ਨਹੀਂ ਪੈਂਦੀ ਜੀ, ਕਿਉਂਕਿ ਵਿਸ਼ਵਾਸ ਹੀ ਇੰਨਾ ਕਿਸਾਨਾਂ ਦਾ ਬਣਿਆ ਹੋਇਆ ਮਹਿੰਦਰਾ ਨਾਲ, ਪੁਰਾਣੇ ਸਮੇਂ ਦੇ ਜੁੜੇ ਹੋਏ ਆ।
ਹੂੰ। ਪੁਰਾਣੇ ਸਮੇਂ ਤੋਂ, ਹਾਂ। ਹਾਂਜੀ ਹਾਂਜੀ।
ਹਾਂਜੀ, ਬਾਕੀ ਇਹਦੇ 'ਚ 6 ਸਾਲ ਦੀ ਵਾਰੰਟੀ ਦੇ ਰਹੀ ਹੈ ਇੰਜਨ ਦੀ ਜੀ।
ਇੰਜਣ ਦੀ।
ਹਾਂਜੀ, ਉਹਦੇ 'ਚ ਕੀ ਹੁੰਦਾ ਜੀ, ਕੁਛ ਜਿੱਦਾਂ ਕੰਪਨੀ ਦੀਆਂ ਮੰਨ ਲਓ ਪੁਆਨੇ ਰੱਖੇ ਵੇ ਆ, ਉਹਦੇ ਮੁਤਾਬਕ ਸਰਵਿਸ ਟਾਈਮ ਸਿਰ ਹੋਵੇ ਤੇ ਏਜੰਸੀ ਦੇ ਵਿੱਚੋਂ ਹੋਵੇ, ਬਕਾਇਦਾ ਰਿਕਾਰਡ ਚੜ੍ਹਿਆ ਹੋਵੇ, ਫਿਰ ਵਾਰੰਟੀ 'ਚ ਆਉਣਾ ਇਹਨੇ।
ਹਾਂਜੀ। ਹੂੰ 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 ਏਜੰਸੀ ਦੇ ਵਿੱਚੋਂ, ਹਾਂ। ਸਰਵਿਸ ਇਹਦੀ ਆਪਾਂ ਨੂੰ ਕਿੰਨੇ ਕਿੰਨੇ ਟਾਈਮ ਤੇ ਜੀ?
ਪਹਿਲੀ 100 ਘੰਟੇ ਬਾਅਦ ਆ ਜੀ, ਉਸ ਤੋਂ ਬਾਅਦ ਹਰ 300 ਘੰਟੇ ਬਾਅਦ ਆ ਜੀ।
ਹੂੰ। ਆਪਾਂ ਵੀਰਾਂ ਨੂੰ ਚਾਰਟ ਵਿਖਾ ਹੀ ਨਾ ਦਈਏ ਸਰਵਿਸ ਵਾਲਾ।
ਹਾਂ, ਕੋਈ ਗੱਲ ਨਹੀਂ ਜੀ।
ਆ ਜਾਓ ਉਧਰ, ਉਹਨਾਂ ਨੂੰ ਦਿਖਾ ਦੇ ਵੀਰੇ ਆਪਣੇ, ਪੌਜ਼ ਕਰਕੇ ਦੇਖ ਲੈਣਗੇ।
ਹਾਂਜੀ,
ਸਰਵਿਸ ਆ ਉਹ ਉੱਪਰ ਲੱਗਿਆ ਰੈੱਡ ਕਲਰ ਦਾ।
ਹਾਂਜੀ, ਇਹ ਮੇਰੇ ਵੀਰ ਨਾ ਤੁਸੀਂ ਰੋਕ ਕੇ ਇੱਥੋਂ ਵੀਡੀਓ ਤੇ ਆਪਦੀ ਸਰਵਿਸ ਦਾ ਆਈਡੀਆ।
ਇਹ ਕਰੀਬ ਨਾਲ ਦੂਸਰੇ ਟਰੈਕਟਰਾਂ ਦਾ ਵੀ ਆ, ਮੰਨ ਲਓ ਕੱਲਾ ਇਹ ਯੂਵੇ ਦਾ ਨਾ ਸਮਝ ਲਾਏ, ਕਿਉਂਕਿ ਉਹ ਥੋੜਾ ਫਰਕ ਪਾਇਆ ਪਿਆ, ਕੋਈ ਦੂਸਰੇ ਟਰੈਕਟਰਾਂ ਦਾ ਵੀ ਨਾਲ ਲੱਗਾ ਪਿਆ ਉਹ।
ਹਾਂਜੀ, ਠੀਕ ਹੈ ਵੀਰੇ,
ਹਾਂਜੀ ਹਾਂਜੀ
ਠੀਕ ਹੈ ਜੀ। ਇਹਦੀ ਪਹਿਲੀ ਸਰਵਿਸ ਤੁਸੀਂ ਦੱਸਤੀ ਕਿ 100 ਘੰਟੇ ਤੇ, ਉਸ ਤੋਂ ਬਾਅਦ ਇਹਦੀ ਕਿੰਨੇ ਕਿੰਨੇ ਘੰਟੇ?
ਹਾਂਜੀ। ਪਹਿਲੀ 100 ਘੰਟੇ ਤੇ ਆ ਜੀ। ਹਾਂਜੀ, ਉਦੋਂ ਬਾਅਦ ਹਰ 300 ਘੰਟੇ ਬਾਅਦ ਸਰਵਿਸ ਹੋਇਆ ਕਰਨੀ ਹੈ ਜੀ।
ਠੀਕ ਹੈ ਵੀਰ ਜੀ।
ਹਾਂਜੀ,
ਤੇ ਲੁੱਕ ਤਾਂ ਪਹਿਲਾਂ ਨਾਲੋਂ ਸਾਰੀ ਡਿਫਰੈਂਟ ਹੀ ਕਰ ਦਿੱਤੀ ਆ।
ਬਿਲਕੁਲ ਜੀ ਬਿਲਕੁਲ। ਇਹਦੇ 'ਚ ਕੀ ਸੀਗਾ ਜੀ, ਪਹਿਲਾਂ ਸ਼ੋਅ ਇਸ ਤਰ੍ਹਾਂ ਖੁੱਲਦੀ ਸੀ, ਹੁਣ ਇੱਧਰ ਕਰਤੀ ਹੈ ਜੀ।
ਇੱਧਰ ਨੂੰ ਕਰਤੀ ਆ।
ਇਹਦੇ 'ਚ ਕੀ ਹੈ ਜੀ, ਇਹਦਾ ਹੁਣ ਜਿਵੇਂ ਆਪਾਂ ਤੂੜੀ ਵਾਲੀ ਮਸ਼ੀਨ 'ਤੇ ਚਲਾਉਣਾ ਵਾ ਜਾਂ ਕੰਪਿਊਟਰ ਕਰਾਏ 'ਤੇ ਲਾਉਣਾ, ਜਿਵੇਂ ਕੰਪਿਊਟਰ ਕਰਾਏ 'ਤੇ ਲਾਉਣ ਵਾਸਤੇ ਆਮ ਐਕਸਟਰਾ ਇੱਕ ਸੁੱਕੇ, ਮੰਨ ਲਓ ਜਿਹਦਾ ਸੁੱਕਾ ਸਿਲੰਡਰ ਹੁੰਦਾ ਸੀਗਾ, ਉਹਨੂੰ ਨਾਲ ਤੇਲ ਵਾਲਾ ਲਾਉਣਾ ਪੈਂਦਾ ਸੀ, ਇਹਦੇ ਉਹ ਹੁਣ ਖਤਮ ਹੋ ਗਿਆ ਕੰਮ।
ਹੂੰ ਹੂੰ ਹਾਂਜੀ, ਉਹ ਖਤਮ ਆ।
ਹਾਂ, ਕਿਉਂਕਿ ਇਹਦੇ ਏਅਰ ਕਲੀਨਰ ਦਾ ਇਹ ਮੈंने ਸ਼ੋਅ ਚੱਕ ਕੇ ਦਿਖਾਉਣਾ, ਇਹਦੀ ਜਗ੍ਹਾ ਬੜੀ ਸੋਹਣੀ ਸਿਲੈਕਟ ਕੀਤੀ ਹੈ ਕੰਪਨੀ ਨੇ।
ਹਾਂਜੀ,
ਤੁਹਾਨੂੰ ਸ਼ੋਅ ਚੱਕੀ ਉਧਰ ਤੁਹਾਨੂੰ ਦਿਖਾਉਣਾ ਮੈਂ।
ਠੀਕ ਹੈ ਵੀਰ ਜੀ, ਆਪਾਂ ਵੇਖ ਹੀ ਲੈਂਦੇ ਖੋਲ ਕੇ। ਹਾਂਜੀ,
ਉਹਦੇ 'ਚ ਕੀ ਹੈ ਵੀ ਨਾ ਕੋਈ ਤੂੜੀ ਵਾਲੀ ਮਸ਼ੀਨ 'ਤੇ ਇਹਦੀ ਸ਼ੋਅ ਲਾਉਣ ਦੀ ਲੋੜ ਆ, ਨਾ ਕੰਪਿਊਟਰ ਕਿਰਾਏ 'ਤੇ ਲੋੜ ਆ।
ਵੀ ਓਕੇ ਐਂ ਹੀ ਚੱਲੂਗਾ।
ਹਾਂ ਬਿਲਕੁਲ। ਆਹ ਦੇਖੋ ਵੀ ਜਗ੍ਹਾ ਇਹਦੀ ਜਿਹੜੀ ਸਿਲੈਕਟ ਕੀਤੀ ਹੈ ਨਾ,
ਉਧਰ ਦੀ ਆਇਆ ਨਾ। ਹਾਂਜੀ,
ਮੰਨ ਲਓ ਇਹ ਪੱਖੇ ਦੇ ਕੋਲੇ ਆ, ਠੀਕ ਆ ਜੀ, ਇਹਦੇ ਕੋਲੇ ਘੱਟਾ ਜ਼ਿਆਦਾਤਰ ਤਾਂ ਆਉਣ ਨਹੀਂ ਦੇਣਾ ਪੱਖੇ ਨੇ, ਠੀਕ ਆ।
ਹਾਂ। ਹੂੰ
ਇੱਧਰੋਂ ਜਿਹੜਾ ਮੰਨ ਲਓ ਜਿੱਧਰੋਂ ਹਵਾ ਲੈਣੀ ਇਹਨੇ, ਉਹ ਪੱਖੇ ਨੇ ਘੱਟਾ ਜਿਹੜਾ ਮੋਟਾ ਖਿੱਚੀ ਜਾਣਾ, ਉਹਦੀ ਸਾਫ਼ ਹਵਾ ਹੀ ਜਾਣੀ ਆ।
ਹੂੰ ਆਪਾਂ ਇੱਥੇ,
ਕਿੱਥੇ ਕਿ ਦਿਹਾੜੀ 'ਚ 3 ਵਾਰੀ ਸਾਫ਼ ਕਰਨਾ ਪੈਂਦਾ ਦੂਸਰੇ ਟਰੈਕਟਰ ਦਾ, ਤਾਂ ਇੱਕ ਵਾਰੀ ਲੋੜ ਪਊਗੀ।
ਮੈਂ ਉਹੀ ਕਹਿਣ ਲੱਗਾ, ਇੱਥੇ ਏਅਰ ਕਲੀਨਰ ਆਪਾਂ ਕਿਸੇ ਦਾ ਦੇਖਿਆ ਹੀ ਨਹੀਂ, ਹਨਾ।
ਨਹੀਂ, ਬਿਲਕੁਲ ਜੀ ਬਿਲਕੁਲ, ਬਹੁਤ ਜਗ੍ਹਾ ਸੋਚ ਸਮਝ ਕੇ ਕੰਪਨੀ ਨੇ ਸਿਲੈਕਟ ਕੀਤੀ ਹੈ ਜੀ ਇਹ।
ਹਾਂ, ਨਹੀਂ ਪੂਰਾ ਕੰਪਨੀ ਨੇ ਆਪਦਾ ਡਿਜ਼ਾਈਨ ਸੋਚ ਸਮਝ ਕੇ ਕੋਈ ਚੀਜ਼।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਤੇ ਇਹ ਇਹਦਾ ਇੰਜਨ ਆ ਗਿਆ 4 ਸਿਲੰਡਰ।
ਹਾਂਜੀ, 4 ਸਿਲੰਡਰ ਇੰਜਨ ਆ ਜੀ।
ਮਹਿੰਦਰਾ ਨਾ ਇੰਜਨ ਉਂਜਨ ਦੀ ਬਣਤਰ, ਕਹਿਣ ਦਾ ਮਤਲਬ ਟਰੈਕਟਰ ਨੂੰ ਛੋਟਾ ਛੋਟਾ ਜਿਹਾ ਨਹੀਂ ਕਰਦੇ, ਲੰਬਾਈ ਲੰਬੂਈ ਦਾ ਪੂਰਾ ਧਿਆਨ ਰੱਖ ਕੇ।
ਨਾ ਜੀ ਨਾ, ਬਿਲਕੁਲ ਬਿਲਕੁਲ। ਦੇਖੋ ਜੀ, ਇਹਦੇ 'ਚ ਕੀ ਆ ਜੀ, ਮਹਿੰਦਰਾ ਕੋਲੇ ਆਪਦਾ ਇੰਜਨ ਆ, ਇਹਦੇ 'ਚ ਵੀ ਆਪਦਾ, ਅਰਜਨ ਦੇ ਵਿੱਚ ਵੀ ਆਪਦਾ, ਨੋਵੋ 'ਚ ਵੀ ਆਪਦਾ। ਇਹਨਾਂ ਕਿਸ ਤੋਂ ਮੰਗ ਤੰਗ ਕੇ ਥੋੜ੍ਹੀ ਜਿਹੀ ਲਾਉਣੀ ਹੁੰਦੀ ਆ, ਸਾਰਾ ਕੁਛ ਆਪਦਾ ਹੀ, ਮੰਨ ਲਓ ਆਪਦਾ ਡਿਜ਼ਾਈਨ ਆ ਆਪਦਾ ਇਹਨਾਂ ਨੇ ਟਰਵਾਈ।
ਇਹਨਾਂ ਦੇ ਸਾਰਾ ਕੁਝ ਆਪਦਾ ਹੀ ਹੁੰਦਾ।
ਇਹ ਆਸਟਰੀਆ ਦੀ ਕੰਪਨੀ ਆ ਜੀ AVL, ਉਹਨਾਂ ਦੇ ਡਿਜ਼ਾਈਨ ਹੋਏ ਇੰਜਨ ਆ ਜੀ ਇਹ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ
ਤੇ ਇਹ ਇਹਦੇ ਆ ਗਏ ਪੰਪ,
ਹਾਂਜੀ, ਇਹ ਲਿਫਟ ਪੰਪ ਤੇ ਪਾਵਰ ਸਟੀਅਰਿੰਗ ਵਾਲਾ ਪੰਪ ਆ ਗਿਆ ਜੀ।
ਪਾਵਰ ਸਟੀਅਰਿੰਗ ਦੇ ਦੋਨੇ ਪੰਪ ਆ ਗਏ।
ਹਾਂਜੀ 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 ਹਾਂਜੀ।
ਤੇ ਇਹਨਾਂ ਦੇ ਵੀਰੇ ਹਿੱਸੇ ਵੀ ਆਪਦੇ ਹੀ ਆ ਮਹਿੰਦਰਾ ਦੇ?
ਨਹੀਂ ਜੀ, ਮੂਰਲਾ ਹਿੱਸਾ ਕਰਾਰੋ ਦਾ ਆ ਰਿਹਾ ਜੀ ਇਹਦੇ, ਮਗਰਲਾ ਮਹਿੰਦਰਾ ਦਾ ਆਪਦਾ ਹੀ ਹੈ।
ਠੀਕ ਹੈ ਵੀਰੇ, ਮਗਰਲਾ ਮਹਿੰਦਰੇ ਦਾ ਆਪਦਾ ਆ ਗਿਆ,
ਹਾਂਜੀ ਹਾਂਜੀ। ਹਾਂ, ਦੇਖਣ ਨੂੰ ਆਪਾਂ ਨੂੰ ਕਰਾਰੋ ਲੱਗਦਾ, ਪਰ ਹੈ ਮਹਿੰਦਰਾ ਦਾ ਆਪਦਾ ਡਿਜ਼ਾਈਨ ਕੀਤਾ, ਕਿਉਂਕਿ ਚੇਂਜ ਕੀਤੇ ਆ ਕੁਛ ਡਿਜ਼ਾਈਨ ਉਸ ਤਰ੍ਹਾਂ ਲੱਗੂ ਆਪਾਂ ਨੂੰ, ਪਰ ਚੇਂਜ ਆ ਵਿੱਚ, ਮਹਿੰਦਰਾ ਦਾ ਆਪਦਾ ਹੀ ਸਾਰਾ ਕੁਛ ਹੈਗਾ।
ਪਰ ਹੈ ਇਹਦਾ ਆਪਦਾ। ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ,
ਤੇ ਇਹ ਕਲੱਚ ਡਬਲ ਜਾਂ ਸਿੰਗਲ ਵੀਰੇ?
ਇਹ ਜੀ ਡਬਲ ਕਲੱਚ ਆ ਜੀ, ਇੰਡੀਪੈਂਡੈਂਟ ਕਲੱਚ ਆ, ਪੀਟੀਓ ਕਲੱਚ ਵੱਖਰਾ ਜੀ ਇਹਦਾ।
ਠੀਕ ਹੈ। ਅੱਛਾ, ਉਹ ਅਲੱਗ ਤੋਂ ਆਪਦਾ ਕੰਮ ਆਪਣਾ ਐਕਸਟਰਾ ਹੀ ਕਰੂਗਾ ਹਨਾ।
ਹਾਂ, ਪੀਟੀਓ ਕਲੱਚ ਵੱਖਰਾ ਜੀ ਇਹਦਾ। ਹਾਂਜੀ ਹਾਂਜੀ, ਉਹ ਪੈਡਲ ਤੋਂ ਸਿੰਗਲ ਹੀ ਕੰਮ ਕਰਨਾ ਇਹਨੇ।
ਵੀ ਆਹ ਵਾਲਾ ਪੈਡਲ ਇਹਦਾ ਗੇਅਰਾਂ ਵਾਸਤੇ ਹੋ ਗਿਆ ਤੇ ਉਹ ਪੀਟੀਓ ਵਾਸਤੇ ਹੋ ਗਿਆ।
ਹਾਂਜੀ ਹਾਂਜੀ, ਉਹ ਪੀਟੀਓ ਵਾਸਤੇ ਹੋ। ਹਾਂ, 3 ਸਪੀਡ 'ਚ ਆ ਰਿਹਾ ਜੀ।
ਠੀਕ ਹੈ ਵੀਰੇ, ਆਪਾਂ ਉੱਪਰੋਂ ਵੀ ਗੇਅਰ ਸਾਰਾ ਕੁਝ ਵਿਖਾ ਦੇਣੇ।
ਹਾਂਜੀ
ਬਾਕੀ ਆਹ ਚੀਜ਼ ਮੈਨੂੰ ਬਹੁਤ ਸੋਹਣੀ ਲੱਗੀ ਹੈ ਜੀ, ਸਟੇਟ, ਕਿਉਂਕਿ ਅੱਜ ਕੱਲ੍ਹ ਆਪਣੇ ਮੁੰਡੇ ਸ਼ੌਕੀਨ ਹੋ ਗਏ, ਉਹ ਇਹ ਚੀਜ਼ ਭਾਲਦੇ ਆ, ਬਾਅਦ ਚੋਂ ਕਰਵਾਉਣੀ ਪੈਂਦੀ ਆ, ਮਹਿੰਦਰਾ ਨੇ ਪਹਿਲਾਂ ਹੀ ਦੇਤੀ ਆ ਆਲਰੇਡੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਲੈ ਵੀ
ਦੇਖੋ ਜੀ, ਹੁਣ ਪੜ੍ਹਿਆ ਲਿਖਿਆ ਕਿਸਾਨ ਆ, ਹਰ ਇੱਕ ਚੀਜ਼ ਦੀ ਮਤਲਬ ਨੌਲੇਜ ਰੱਖਦਾ ਵਾ, ਤੇ ਉਹਦੇ ਹਿਸਾਬ ਨਾਲ ਫਿਰ ਕੰਪਨੀ ਨੂੰ ਵੀ ਉਹ ਚੀਜ਼ ਤੇ ਉਤਰਨਾ ਪੈਂਦਾ ਵਾ।
ਹਾਂ ਹਾਂਜੀ, ਮੀਟਰ ਸ਼ੀਟਰ ਉਤਰਨਾ ਪੈਂਦਾ।
ਹਾਂਜੀ
ਡਿਜੀਟਲ ਮੀਟਰ ਆ ਗਿਆ, ਕੰਪਨੀ ਦਾ ਡਿਜ਼ਾਈਨ ਬਹੁਤ ਸੋਹਣੇ।
ਹਾਂਜੀ ਹਾਂਜੀ।
ਤੇ ਇਧਰ ਇਹਦੇ 4 ਗੇਅਰ ਆ ਗਏ ਵਿਦ ਰਿਵਰਸ, ਉਧਰ 3 ਸਪੀਡ ਆ ਗਈ।
4 ਗੇਅਰ ਆ ਜੀ ਤੇ ਪਲੱਸ 3 ਸਪੀਡ ਆ। ਹਾਂਜੀ ਹਾਂਜੀ।
ਤੇ ਆ ਵੀਰੇ 4x4 ਦਾ ਲੀਵਰ।
ਇਹ 4 ਵੀਲ ਦਾ ਗੇਅਰ ਹੋ ਗਿਆ ਜੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਤੇ ਇਹਦੀ ਲਿਫਟ ਦੀ ਕਪੈਸਿਟੀ ਵੀਰ ਜੀ?
ਇਹਦੀ 22 ਕੁਇੰਟਲ ਦੀ ਕਪੈਸਿਟੀ ਹੈ ਜੀ।
22 ਕੁਇੰਟਲ।
ਹਾਂਜੀ
ਠੀਕ ਆ ਵੀਰੇ।
ਹਾਂਜੀ।
ਤੇ ਆਹ ਵਾਲਾ ਲੀਵਰ ਵੀਰ ਜੀ ਕਾਹਦਾ ਆ ਗਿਆ ਜੀ?
ਇਹ PTO reverse ਤੇ ਫਾਰਵਰਡ ਜੀ।
ਅੱਛਾ, ਇੱਥੋਂ ਰਿਵਰਸ ਫਾਰਵਰਡ ਹੋ ਜਾਊਗਾ ਆਪਣੇ।
ਹਾਂਜੀ ਹਾਂਜੀ। ਤੇ ਡਬਲ ਡਿਸਟ੍ਰੀਬਿਊਟਰ ਆ ਰਿਹਾ ਜੀ।
ਠੀਕ, ਡਬਲ ਡਿਸਟ ਇਹ ਆਪਣਾ ਨਾਲ ਹੀ ਮਿਲੂ ਨਾ, ਕੋਈ ਐਕਸਟਰਾ?
ਨਾਲ ਜੀ ਨਾਲ, ਨਾ ਜੀ ਨਾ, ਵਿੱਚ ਨਾਲ ਹੀ ਮਿਲੂਗਾ ਜੀ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਤੇ ਇਹ ਆਪਣਾ ਸੈਂਸਿੰਗ ਇਹਦੇ ਵੀ ਡਬਲ ਫੰਕਸ਼ਨ ਤਾਂ ਮੈਂ ਕਹਿੰਦਾ ਵੀਰੇ ਵੱਡਿਆਂ ਵਾਲੇ ਸਾਰੇ ਹੀ ਪਾਤੇ ਹਨਾ, ਕੋਈ ਫੰਕਸ਼ਨ ਇਦਾਂ ਦਾ ਤਾਂ ਹੈ ਹੀ ਨਹੀਂ ਵੀ ਜਿਹਦਾ।
ਡਬਲ ਸੈਂਸਿੰਗ ਜੀ। ਹਾਂਜੀ ਹਾਂਜੀ। ਸਾਰੇ ਜੀ ਸਾਰੇ, ਬਿਲਕੁਲ। ਦੇਖੋ ਜੀ, ਇਹ ਵੀ ਟਰੈਕਟਰ ਵੱਡਿਆਂ 'ਚ ਹੀ ਆ, ਛੋਟਿਆਂ 'ਚ ਨਹੀਂ ਮੰਨ ਲਓ ਗਿਣਿਆ ਜਾਂਦਾ, ਇਹ ਵੱਡਿਆਂ 'ਚ ਹੀ ਆਉਂਦਾ ਇਹ।
ਹਾਂ
ਹੁਣ ਅਸੀਂ ਕਾਫੀ ਵੱਡੇ ਕਿਸਾਨਾਂ ਨੂੰ ਟਰੈਕਟਰ ਦਿੱਤੇ ਆ ਜਿਹੜੇ ਅੱਗੇ ਦੋ ਟਰੈਕਟਰ ਚਲਾ ਰਹੇ ਸੀਗੇ, ਤੇ ਮੰਨ ਲਓ ਆ ਕੰਪਿਊਟਰ ਕਿਰਾਏ ਦਾ ਸੀਜ਼ਨ ਲੱਗਾ ਉਹਨਾਂ ਦਾ, ਤੂੜੀ ਵਾਲੇ ਦਾ ਲੱਗਾ ਵਾ, ਤੇ ਪੂਰੇ ਪੂਰੇ ਖੁਸ਼ ਆ।
ਹਾਂਜੀ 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 ਹਾਂਜੀ। ਕਿਉਂਕਿ
ਆਪਾਂ ਕਿਸ ਦਿਨ ਨਾ ਮੰਨ ਲਓ ਅਗਲੇ ਦਿਨ ਕਿਸੇ ਆਇਓ ਤੇ ਆਪਾਂ ਉਹਨਾਂ ਕਿਸਾਨਾਂ ਕੋਲੇ ਵੀ ਜਾ ਕੇ ਆਵਾਂਗੇ।
ਜ਼ਰੂਰ ਜ਼ਰੂਰ ਵੀਰ ਜੀ, ਜ਼ਰੂਰ।
ਮੰਨ ਲਓ ਉਹਨਾਂ ਤੋਂ ਤੁਸੀਂ ਆਪ ਖੁਦ ਪੁੱਛਿਓ ਵੀ ਇਹ ਟਰੈਕਟਰ ਬਾਰੇ ਵੀ ਇਹਦੇ 'ਚ ਕੀ ਕੀ ਗੁਣ ਆ।
ਹੂੰ ਹੂੰ ਹੂੰ। ਕਿਉਂਕਿ ਮੇਰੇ ਮੂੰਹ ਚੋਂ ਨਿਕਲ ਗਿਆ ਵੱਡਿਆਂ ਵਾਲੇ, ਤੁਹਾਡੀ ਗੱਲ ਕਰੋ, ਟਰੈਕਟਰ 50 HP ਤੋਂ ਉੱਤੇ ਕੰਮ ਕਰ ਰਿਹਾ ਤੇ ਟਾਇਰ ਸਾਈਜ਼ ਆਪਦਾ, ਪਾਵਰ, ਸਾਰਾ ਕੁਝ, ਫੰਕਸ਼ਨ ਸਾਰੇ ਆ ਗਏ।
ਹਾਂਜੀ, ਬਿਲਕੁਲ ਜੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ। ਮੰਨ ਲਓ ਪੈਸੇ 'ਚ ਛੋਟਾ ਵਾ, ਰੇਟ ਘੱਟ ਆ ਤੇ ਕੰਮ ਵੱਡਿਆਂ ਵਾਲੇ ਆ।
ਹੂੰ ਹਾਂ, ਮੈਂ ਕਹਿੰਦਾ ਇੰਨੀ ਕੀਮਤ ਦੇ ਵਿੱਚ ਕੋਈ ਮਾਡਲ ਵੀ ਨਹੀਂ ਆਉਣਾ ਹਨਾ ਵੀਰੇ।
ਹਾਂ, ਨਹੀਂ ਕਿਸੇ ਦਾ ਕੋਈ ਨਹੀਂ ਆਉਂਦਾ ਜੀ।
ਹਾਂ, ਵੀ ਜਿੰਨੀ ਕੀਮਤ 'ਚ ਇਹ ਆਉਂਦਾ ਵੀ ਘੱਟ ਪੈਸਿਆਂ 'ਚ ਵੱਧ ਕੰਮ।
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ। ਬਾਕੀ ਫਿਰ ਡੀਜ਼ਲ ਦੀ ਖਪਤ ਬਹੁਤ ਘੱਟ ਆਈ ਇਹਦੀ।
ਉਹ ਤਾਂ ਮਹਿੰਦਰੇ ਬਾਰੇ ਦੱਸਣ ਦੀ ਲੋੜ ਹੀ ਨਹੀਂ ਨਾ, ਉਹ ਤਾਂ ਵੀਰੇ ਆਪਾਂ ਨੂੰ।
ਹਾਂਜੀ ਹਾਂਜੀ। ਮੰਨ ਲਓ ਜਿਹੜਾ ਕੰਮ ਆਲ ਰਾਊਂਡਰ ਚੀਜ਼ ਹੈ, ਜਿੱਥੇ ਮਰਜ਼ੀ ਫਿੱਟ ਕਰ ਲਓ ਇਹਨੂੰ।
ਹੂੰ।
ਮੰਨ ਲਓ ਆਪਾਂ ਰੂਟਾਵੇਟਰ ਤਾਂ ਸਾਡੇ ਕਸਟਮਰ ਹੈਗੇ ਆ, ਮੰਨ ਲਓ ਉਹਨਾਂ 9 ਫੁੱਟ ਵੀ ਪਾਉਂਦੇ ਆ ਇਹਦੇ ਮਗਰ, ਬਹੁਤ ਸੋਹਣਾ ਚੱਲਦਾ ਜੀ।
ਇਹ ਰੋਟਾਵੇਟਰ ਵੀਰੇ ਕਿੰਨੇ ਫੁੱਟ ਖਿੱਚੂ? ਚੱਲਦਾ ਵਧੀਆ।
ਉਹ ਜਿਹੜੇ ਕਸਟਮਰ ਆ ਪੂਰਾ ਟਰੈਕਟਰ ਨੂੰ ਜੋ ਕੇ ਲੈਂਦੇ, ਮੰਨ ਲਓ 10-10 ਦਾ ਟਰੈਕਟਰ ਬੇਲਰ ਆ ਉਹਨਾਂ ਕੋਲੇ, ਮੰਨ ਲਓ 10-10 15-15 ਟਰੈਕਟਰ ਨਾਲ ਕੰਮ ਕਰਦੇ ਆ।
ਹਾਂਜੀ, ਪੂਰਾ ਪ੍ਰੈਕਟੀਕਲ ਕਰਕੇ।
ਮੈਂ ਨਾ ਪੂਰਾ ਐਨ ਤਸੱਲੀ ਕਰਕੇ ਹੀ ਉਹਨਾਂ ਨੇ ਨਾ ਮੰਨ ਲਓ ਸਾਡੇ ਟਰੈਕਟਰ ਦਵਾਏ ਵੀ ਆ ਕਿਸਾਨਾਂ ਨੂੰ, ਜਿਹੜੇ ਆਪਦੇ ਕੋਈ ਸੰਗੀ ਸਾਥੀ ਸੀ ਉਹਨਾਂ ਨੂੰ ਕਹਿ ਕੇ ਵੀ ਦਵਾਏ ਉਹਨਾਂ ਨੇ ਵੀ ਆਹ ਟਰੈਕਟਰ ਲਓ ਯਾਰ ਤੁਸੀਂ, ਵੀ ਅਸੀਂ ਖੁਸ਼ ਹਾਂ ਇਹ ਤੋਂ।
ਹਾਂਜੀ, ਠੀਕ ਆ। ਹਾਂ, ਕਿਉਂਕਿ ਜ਼ਿਮੀਂਦਾਰ ਜਦੋਂ ਖੁਸ਼ ਹੋ ਗਿਆ, ਕਹਿਣ ਦਾ ਮਤਲਬ।
ਦੇਖੋ ਇਸ ਤਰ੍ਹਾਂ ਹੁੰਦਾ ਜੀ, ਮੰਨ ਲਓ ਜੀ ਮੈਨੂੰ ਚੀਜ਼ ਤੇ ਵਧੀਆ ਲੱਗੀ, ਤਸੱਲੀ ਆ ਮੇਰੀ, ਤੇ ਮੈਂ ਤਾਂ ਹੀ ਮੇਰੇ ਸੱਜਣ ਨੂੰ ਕਹੂੰਗਾ ਵੀ ਤੂੰ ਲੈ।
ਹਾਂਜੀ। ਹੂੰ,
ਜੇ ਮੈਨੂੰ ਨਾ ਚੀਜ਼ ਚੰਗੀ ਲੱਗੀ, ਮੈਂ ਕਿਸੇ ਸੱਜਣ ਨੂੰ ਕਿਵੇਂ ਕਹਿ ਦੂੰਗਾ?
ਸਹੀ ਗੱਲ ਆ ਵੀਰੇ।
ਹਾਂ, ਇਹ ਚੀਜ਼। ਹਾਂਜੀ,
ਮਹਿੰਦਰਾ ਵੈਸੇ ਤਾਂ ਇਹਦੀ ਮਸ਼ਹੂਰੀ ਦੀ ਹੁਣ ਕੋਈ ਲੋੜ ਹੈ ਨਹੀਂ, ਕਿਉਂਕਿ ਪਿੰਡਾਂ ਦੇ ਵਿੱਚ ਆਮ ਹੀ ਆਪਣੇ ਘਰ ਘਰ ਹੁਣ ਮਹਿੰਦਰਾ ਅਰਜਨ, ਪਹਿਲਾਂ 605 ਨੇ, ਉਹਨੇ ਅਲਟਰਾ ਨੇ ਧੱਕ ਪਾ ਛੱਡੀ ਆ, ਤੇ ਹੁਣ ਗਾਂਹ ਵਾਲੇ ਮਾਡਲ ਇਹਨਾਂ ਦੇ ਵਾਹਿਗੁਰੂ ਦੀ ਮਿਹਰ ਨਾਲ ਹਨਾ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਬਾਕੀ ਇਹਦੇ 'ਚ ਜੀ ਆਪਣਾ ਡਿਜੀ ਸੈਂਸਰ ਵੀ ਆ ਰਿਹਾ ਜੀ।
ਅੱਛਾ, ਉਹ ਵਿੱਚ ਹੀ ਆਊਗਾ ਕਿ ਐਕਸਟਰਾ ਕੁਛ?
ਹਾਂ, ਨਹੀਂ ਵਿੱਚ ਹੀ ਵਿੱਚ।
ਅੱਛਾ, ਉਹ ਵਿੱਚ ਹੀ ਆਊਗਾ।
ਵਿੱਚ ਆਊਗਾ। ਹਾਂ, ਵਿੱਚ ਹੀ ਆਊਗਾ ਡੀਜੀ ਸੈਂਸ ਵੀ।
ਓਕੇ।
ਫਿਰ ਮੋਬਾਈਲ ਚਾਰਜਰ ਵੀ ਹੈਗਾ ਵਿੱਚ।
ਓਕੇ। ਨਹੀਂ, ਡੀਜੀ ਸੈਂਸ ਦਾ ਵੀਰੇ, ਇਹ ਡੀਜੀ ਸੈਂਸ ਇੱਕ ਤਾਂ ਆਪਣੀ ਲੋਕੇਸ਼ਨ ਕਰੂਗਾ।
ਹਾਂ, ਦੇਖੋ ਜੀ, ਇਹ ਕੱਲੀ ਲੋਕੇਸ਼ਨ ਨਹੀਂ ਦੱਸਣੀ ਇਹਨੇ, ਇਹ ਜੋ ਮੀਟਰ ਤੇ ਦੱਸ ਰਿਹਾ ਨਾ, ਇਹ ਗਰਮ ਠੰਡਾ ਡੀਜ਼ਲ ਕੱਢਿਆ ਪਾਇਆ, ਇਹਨੇ ਸਾਰਾ ਕੁਝ ਹੀ ਦੱਸਣਾ।
ਹਾਂਜੀ ਹਾਂਜੀ ਹਾਂਜੀ। ਇਹਨੇ ਕਹਿਣ ਦਾ ਮਤਲਬ ਆਪਾਂ ਨੂੰ,
ਇੱਕ ਬੰਦਾ ਬਹਾਉਣ ਵਾਲੀ ਗੱਲ ਬਣ ਜਾਂਦੀ ਹੈ ਨਾਲ ਵੀ ਉਹਨੇ।
ਹਾਂ ਨਹੀਂ, ਇਹ ਆਪਣੇ ਫੋਨ ਨਾਲ ਆਪਰੇਟ ਹੋ ਜੂ ਵੀਰੇ।
ਹਾਂਜੀ, ਤੁਹਾਡੇ ਦੋ ਫੋਨ ਅਟੈਚ ਹੋ ਸਕਦੇ ਇਹਦੇ ਨਾਲ।
ਕਹਿਣ ਦਾ ਮਤਲਬ ਤੁਸੀਂ ਘਰੇ ਮਾਲਕ ਹੋ, ਮੈਂ ਖੇਤ 'ਚ ਵਾਹ ਰਿਹਾ, ਤੁਹਾਨੂੰ ਪਤਾ ਲੱਗੂ ਫੋਨ ਦੇ ਉੱਪਰ ਹੀ।
ਬਿਲਕੁਲ ਬਿਲਕੁਲ ਜੀ, ਪਤਾ ਲੱਗੂਗਾ ਜੀ ਕਿੰਨੇ ਮੰਨ ਲਓ ਗਰਮ ਕਿੰਨਾ ਰੱਖ ਰਿਹਾ ਹੈ, ਕਲੱਚ ਤੇ ਪੈਰ ਤੇ ਰੱਖ ਰਿਹਾ ਡਰਾਈਵਰ।
ਅੱਛਾ,
ਠੀਕ ਹੈ ਜੀ, ਫਿਰ ਕਿੰਨੇ ਚੱਕਰਾਂ ਤੇ ਚੱਲ ਰਿਹਾ ਵਾ, ਸਾਰਾ ਕੁਛ ਹੀ ਦੱਸੂਗਾ।
ਸਾਰਾ ਕੁਝ ਹੀ।
ਬਿਲਕੁਲ ਜੀ, ਕਿੰਨਾ ਡੀਜ਼ਲ ਕੱਢਿਆ ਪਾਇਆ, ਸਾਰਾ ਕੁਛ।
ਯਾਰ ਆਹ ਤਾਂ ਸਿਰਾ ਹੀ ਲਾਤਾ,
ਬਿਲਕੁਲ ਜੀ, ਇਲਾਜ ਦਾ ਫਾਇਦਾ ਵੀ ਮੰਨ ਲਓ ਤਾਂ ਹੀ ਹੈ ਨਾ ਜੇ ਪੂਰੀ ਇਨਫੋਰਮੇਸ਼ਨ ਦਵੇ ਤਾਂ।
ਆਹ ਤਾਂ ਗੱਲਬਾਤ। ਹੂੰ ਹਾਂ
ਤੇ ਜੇ ਉਹ ਮੰਨ ਲਓ ਕੱਲੀ ਲੋਕੇਸ਼ਨ ਦਾ ਤਾਂ ਪਤਾ ਹੀ ਹੁੰਦਾ, ਮਤਲਬ ਫੋਨ ਕਰਕੇ ਗੁਆਂਢੀ ਨੂੰ ਪੁੱਛ ਸਕਦਾ ਬੰਦਾ, ਮੇਰਾ ਟਰੈਕਟਰ ਚੱਲਦਾ ਇੱਥੇ, ਉਹ ਵੀ ਪੁੱਛ ਲੂ ਨਾ।
ਹਾਂ, ਤੁਹਾਡੀ ਗੱਲ ਆ ਸਿਆਣੀ ਆ ਯਾਰ, ਆਹ ਤਾਂ ਬੜਾ ਵਧੀਆ ਗੱਲ ਆ ਵੀ ਕਲੱਚ ਤੇ ਪੈਰ ਆ ਉਹ ਵੀ ਦੱਸ ਦੂ ਵੀ ਟਰੈਕਟਰ ਗਰਮ ਹੋ ਰਿਹਾ ਜਾਂ ਕੁਝ ਵੀ, ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ, ਸਾਰਾ ਕੁਛ ਹੀ ਦੱਸੋ। ਹਾਂਜੀ ਹਾਂਜੀ ਹਾਂਜੀ, ਬਿਲਕੁਲ
ਇਹਦਾ ਇੱਕ ਹਿਸਾਬ ਦਾ ਨਾ CCTV camera ਹੀ ਹੋ ਗਿਆ ਵੀ ਆਪਣੇ ਫੋਨ ਤੇ ਪਤਾ ਲੱਗੀ ਜਾਊ, ਹਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ,
ਠੀਕ ਆ ਵੀਰੇ, ਠੀਕ ਆ। ਲਓ ਜੀ, ਬੈਠਣ ਨੂੰ ਤਾਂ ਪੂਰਾ ਆਰਾਮਦਾਇਕ, ਖੁੱਲਾ ਡੁੱਲਾ, ਹਨਾ।
ਪੂਰਾ ਜੀ ਪੂਰਾ।
ਇਦਾਂ ਨਹੀਂ ਹੈਗਾ ਵੀ ਤੰਗ ਤੰਗ ਜਿਹਾ ਕੰਮ ਆ,
ਨਾ ਜੀ ਨਾ,
ਪੂਰਾ ਉਹਦਾ ਆਰਾਮਦਾਇਕ, ਲੋ ਹਾਈ ਮੀਡੀਅਮ।
ਕੋਈ ਥਕਾਵਟ ਨਹੀਂ ਆਊਗੀ। ਭਲਾ ਜਿੱਥੇ ਤੁਸੀਂ ਸਾਰੀ ਦਿਹਾੜੀ ਵੀ ਚਲਾਈ ਫਿਰੋਗੇ ਨਾ, ਥਕਾਵਟ ਨਹੀਂ ਆਊਗੀ ਟਰੈਕਟਰ ਤੇ।
ਹਾਂਜੀ।
ਇਹਦੀ ਡਿਜ਼ਾਈਨ ਹੀ ਇਸ ਤਰ੍ਹਾਂ ਦਿੱਤਾ ਹੋਇਆ ਇਹਦਾ।
ਇਹਦਾ ਵੀਰੇ ਟਾਰਕ ਟੂਰਕ ਵੀਰ ਮੇਰੇ ਪੁੱਛ ਲੈਂਦੇ ਕਈ, ਇਹਦੀ ਕੀ ਟਾਰਕ ਹੈ ਜੀ?
ਦੇਖੋ ਜੀ, ਇਹਦੇ 'ਚ ਟਾਰਕ ਹੁਣ ਤਿੱਕਰ ਦੇ ਜਿਹੜੇ 585 ਟਰੈਕਟਰ ਆਏ ਨਾ, ਉਹਨਾਂ ਨੂੰ ਸਾਰਿਆਂ ਨਾਲੋਂ ਵੱਧ ਟਾਰਕ ਆ ਰਹੀ ਹੈ ਇਹਦੀ।
ਇਹਦਾ ਰਿਕਾਰਡ?
ਹਾਂ ਬਿਲਕੁਲ, ਹਾਂਜੀ
ਠੀਕ ਹੈ ਵੀਰ ਜੀ, ਠੀਕ ਹੈ। ਲਓ ਜੀ ਕਿਸਾਨ ਵੀਰੋ ਦੱਸਿਓ। ਤੇ ਇੱਕ ਚੀਜ਼ ਵੀਰੇ ਹੋਰ, ਜਿਹੜੀ ਗਰੰਟੀ ਤੋਂ ਬਿਨਾ ਮਤਲਬ ਚੀਜ਼ ਆ ਗਈ, ਜਿਵੇਂ ਆਪਾਂ ਕਹਿ ਦਈਏ ਟਰੈਕਟਰ ਆਪਾਂ ਮੈਂ ਖਰੀਦ ਲਿਆ, ਇਹਦੇ ਵਿੱਚ ਕਿਹੜੇ ਪਾਰਟ ਆ ਜਿਹੜੇ ਗਰੰਟੀ ਵਾਰੰਟੀ ਤੋਂ ਬਾਹਰ ਆ ਵੀ ਆਪਣੇ ਮਹਿੰਦਰਾ ਦੇ ਨਹੀਂ ਆਪਾਂ ਕਹਿ ਸਕਦੇ?
ਹਾਂਜੀ ਹਾਂਜੀ। ਨਹੀਂ, ਮੰਨ ਲਓ ਇਸ ਤਰ੍ਹਾਂ ਹੁੰਦੇ ਜੀ ਕਈ, ਜਿੱਦਾਂ ਹੁਣ ਕਲੱਚ ਆ, ਕਲੱਚ ਦੀ ਵਾਰੰਟੀ ਕੋਈ ਵੀ ਚੀਜ਼ ਮੰਨ ਲਓ ਕੋਈ ਵੀ ਕੰਪਨੀ ਦਿੰਦੀ।
ਹੂੰ ਹੂੰ
ਠੀਕ ਆ ਜੀ, ਇਸ ਤਰ੍ਹਾਂ ਹੀ ਇਹਦੀ ਵੀ ਕਲੱਚ ਦੀ ਵਾਰੰਟੀ ਅਸੀਂ ਇਸ ਮੰਨ ਲਓ ਘਸੇ ਦੀ ਕੋਈ ਗਾਰੰਟੀ ਨਹੀਂ, ਟੁੱਟ ਭੱਜ ਹੋ ਜੇ ਤਾਂ ਅਸੀਂ ਬੈਠੇ ਹਾਂ।
ਹਾਂ, ਕਿਉਂਕਿ ਉਹ ਤਾਂ ਮੇਰੀ ਗਲਤੀ ਤੋਂ ਵੀ ਹੋ ਸਕਦਾ ਨਾ, ਮੈਂ ਪੈਰ ਰੱਖ ਲਿਆ ਤੇ।
ਮੰਨ ਲਓ ਵੀ ਟੁੱਟ, ਹਾਂ ਹਾਂਜੀ, ਫਿਰ ਬ੍ਰੇਕ ਆ।
ਹਾਂ,
ਹੁਣ ਕਈ ਇੱਕ ਦੋ ਕੇਸ ਆਏ ਸਾਡੇ ਕੋਲ, ਹੈਂਡ ਬ੍ਰੇਕ ਨਹੀਂ ਲਾਈ, ਟਰੈਕਟਰ ਉੱਦਾਂ ਹੀ ਚਲਾਈ ਗਏ, ਉਹ 'ਚ ਬ੍ਰੇਕ ਹਾਂ ਖਰਾਬ ਹੋਈ, ਉਸ ਕਰਕੇ ਇੱਕ ਬ੍ਰੇਕ ਦੀ ਤੇ ਇਹਦੀ ਗਾਰੰਟੀ ਨਹੀਂ ਦੇ ਰਹੇ।
ਉਹ ਤਾਂ ਫਿਰ ਉਹਨੇ ਚੱਕ ਹੀ ਦੇਣੇ ਜੀ।
ਹਾਂ, ਟੁੱਟ ਜੇ ਫਿਰ ਅਸੀਂ ਬੈਠੇ ਹਾਂ।
ਹਾਂ, ਵੀ ਕਸਾਈ ਵਾਲੇ ਪਾਰਟ ਦੀ ਨਹੀਂ।
ਹਾਂਜੀ,
ਤੇ ਇਹਨਾਂ ਨੂੰ ਉਧਰ ਦਿਖਾ ਵੀ ਦੇ ਜਿਹੜੀ ਚੀਜ਼।
ਉਹ ਪਾਰਟਸ ਆਪਣੇ ਨਾਲ ਬੋਰਡ ਵੀ ਬਕਾਇਦਾ ਸਾਹਮਣੇ ਲਿਖ ਕੇ ਲਾਇਆ, ਜ਼ਿਮੀਂਦਾਰ ਨਾਲ ਕੋਈ ਧੋਖਾ ਨਹੀਂ, ਠੱਗੀ ਨਹੀਂ।
ਹਾਂ,
ਸਾਹਮਣੇ ਐਨ ਪੂਰਾ ਸੀਸਾ ਵਿਖਾਇਆ ਵੀ ਆਹ ਚੀਜ਼ਾਂ ਵਾਰੰਟੀ 'ਚ ਪੈਣੀਆਂ, ਨਹੀਂ ਪੈਣੀਆਂ।
ਵੀ ਆਪਦਾ ਪੂਰਾ ਜਾਂਚ ਪਰ, ਕਿਉਂਕਿ ਧੋਖੇ ਦੀ ਤਾਂ ਗੱਲ ਹੀ ਨਹੀਂ ਨਾ ਵੀਰੇ ਕੋਈ।
ਹਾਂਜੀ, ਸਾਡਾ ਇਹ ਨਹੀਂ ਹੁੰਦਾ ਵੀ ਪਹਿਲਾਂ ਕੁਛ ਕਹੋ ਬਾਅਦ 'ਚ ਕੁਛ ਕਹੋ, ਮੁੜ ਕੇ ਐਵੇਂ। ਮਤਲਬ ਜ਼ਿਮੀਂਦਾਰ ਨੂੰ ਸਾਫ਼ ਸੁਥਰੀ ਗੱਲ ਦੱਸੋ।
ਹਾਂ, ਵੀ ਜਿਹੜੀ ਗੱਲ ਸਹੀ ਆ ਉਹ ਸਹੀ ਆ ਜਿਹੜੀ।
ਹਾਂਜੀ,
ਇਹ ਬਣਦਾ ਵੀ ਇਦਾਂ ਹੀ ਆ ਵੀਰੇ, ਜਿਵੇਂ ਹੁਣ ਆਹ ਟਾਇਰ ਆ, ਟਾਇਰ ਹੋਰ ਕਿਸੇ ਕੰਪਨੀ ਦੇ ਆ ਗਏ, ਉਹਦੇ 'ਚ ਮਹਿੰਦਰਾ ਦਾ ਕੁਝ ਕਰ ਨਹੀਂ ਸਕਦਾ।
ਹਾਂਜੀ, ਬਿਲਕੁਲ ਜੀ। ਇਹ ਜਿੱਦਾਂ ਹੁਣ ਟਾਇਰ ਆ, ਇਹ ਟਾਇਰਾਂ ਵਾਲੇ ਨੇ ਵਾਰੰਟੀ ਦੇਣੀ ਹੈ ਜੀ, ਠੀਕ ਹੈ ਜੀ।
ਉਹ 'ਚ ਮਹਿੰਦਰੇ ਦਾ ਤਾਂ ਕੋਈ ਰੋਲ ਹੀ ਨਹੀਂ।
ਹਾਂ, ਇਹ ਜਿੰਨੇ ਟਾਈਮ ਦੀ ਇਹਦੀ ਗਾਰੰਟੀ ਇਸ ਕੰਪਨੀ ਦੇ ਹਿਸਾਬ ਨਾਲ ਮਿਲਣੀ, ਜੇ ਕੋਈ ਹੋਰ ਕੰਪਨੀ ਦਾ ਟਾਇਰ ਆਉਂਦਾ ਉਹਨੇ ਉਸ ਹਿਸਾਬ ਨਾਲ ਵਾਰੰਟੀ ਦੇਣੀ।
ਉਹ ਉਸ ਹਿਸਾਬ ਨਾਲ ਮਿਲਣਾ।
ਹਾਂਜੀ।
ਠੀਕ ਆ। ਥੱਲੇ ਉਹਨਾਂ ਨੂੰ ਦਿਖਾ ਦੇ ਆਪਣਾ ਗਰਾਊਂਡ ਕਲੀਅਰੈਂਸ ਵੀ ਚੰਗਾ, ਸ਼ਾਫਟ ਸ਼ੂਫਟ ਐਨ ਪੂਰਾ ਕਵਰ, ਇਦਾਂ ਨਹੀਂ ਹੈਗਾ ਵੀ ਸਿੱਧੀ ਸ਼ਾਫਟ ਉਦਾਂ ਹੀ ਛੱਡ ਦਿੱਤੀ ਆ।
ਹਾਂਜੀ,
ਮਹਿੰਦਰਾ ਡਿਜ਼ਾਈਨ ਤੇ ਪੈਸੇ ਖਰਚਦਾ
ਬਿਲਕੁਲ ਜੀ।
ਵੀ, ਇਦਾਂ ਨਹੀਂ ਹੈਗਾ ਵੀ ਸਿੱਧਾ ਜਿਹਾ ਸ਼ੋਅ ਆਪਣੀ ਬਣਾਤੀ ਤੇ ਟਰੈਕਟਰ ਦੇ ਦਿਓ।
ਬਿਲਕੁਲ। ਇਹ 5-6 ਸਾਲ ਕੰਪਨੀ ਪਹਿਲਾਂ ਆਪ ਡੈਮੋ ਤੌਰ ਤੇ ਚਲਾਉਂਦੀ ਟਰੈਕਟਰ ਨੂੰ, ਉਸ ਤੋਂ ਬਾਅਦ ਚ ਲਾਂਚ ਕਰਦੀ ਹੈ ਜੀ।
ਠੀਕ ਆ ਵੀਰੇ। ਹਾਂ
ਇੱਦਾਂ ਇਹ ਨਹੀਂ ਗਾ ਵੀ 6 ਮਹੀਨੇ ਚਲਾਇਆ ਜਾਂ ਮਹੀਨਾ ਚਲਾਇਆ ਤੇ ਟਰੈਕਟਰ ਦੇਤਾ ਜੀ ਜ਼ਿਮੀਂਦਾਰ ਨੂੰ, ਕਿਉਂਕਿ ਜ਼ਿਮੀਂਦਾਰ ਨੇ 5 ਰੁਪਈਆਂ ਦੀ ਲਾਉਣੀ ਆ ਤੇ ਜ਼ਿਮੀਂਦਾਰ ਨਾਲ ਇੱਕ ਵਾਰੀ ਧੋਖਾ ਹੋ ਗਿਆ ਤੇ ਮੁੜ ਕੇ ਉੱਠਿਆ ਨਹੀਂ ਜਾਂਦਾ।
ਹਾਂ, ਸਹੀ ਗੱਲ ਆ ਵੀਰੇ, ਫੇਰ ਨਹੀਂ ਉੱਠਿਆ ਜਾਂਦਾ ਜੀ, ਫੇਰ ਨਹੀਂ।
ਹਾਂ, ਇਸ ਕਰਕੇ ਕੰਪਨੀ ਕੋਈ ਲਾਂਭਾ ਨਹੀਂ ਲੈਂਦੀ।
ਇਹ ਇੱਧਰ ਆ ਕੇ ਇਹਨਾਂ ਨੂੰ ਆ ਵਿਖਾ ਵੀ ਦੇ ਜਿਹੜੇ ਜਿਹੜੇ ਫੰਕਸ਼ਨ ਇਹਦੇ ਚ ਹੈਗੇ ਆ। ਡੀਜੀ ਸੈਂਸ ਦਾ ਵੀਰੇ ਨੇ ਦੱਸਤਾ ਆ, PTO ਦਾ ਵੀ ਹੈ ਨਾ ਜੀ, ਤੇ ਡਬਲ ਕਲੱਚ 4x4 6 ਸਾਲ ਦੀ ਵਾਰੰਟੀ ਉੱਪਰ ਹੀ ਲਿਖਿਆ ਆਉਂਦਾ ਕਦੋਂ, ਕਹਿਣ ਦਾ ਮਤਲਬ ਉਹ ਨਹੀਂ ਹੈਗਾ ਧੋਖਾ ਧੜੀ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਫਿਰ ਇਹਦੇ ਟਰੈਕਟਰ ਦੇ ਫੰਕਸ਼ਨ ਸਾਰੇ, ਸਲਿੱਪ ਗੇਅਰ ਵੀ ਆਉਂਦਾ ਹਨਾ ਵੀਰੇ?
ਹਾਂਜੀ ਹਾਂਜੀ,
ਮੈਂ ਕਹਿੰਦਾ ਐਸਾ ਕੋਈ ਫੰਕਸ਼ਨ ਹੀ ਨਹੀਂ ਯਾਰ ਜਿਹੜਾ ਇਹਦੇ ਚ ਹੈ ਨਹੀਂ।
ਬਿਲਕੁਲ ਜੀ। ਸਾਰੇ ਤੁਹਾਨੂੰ ਦੱਸਿਆ ਵੀ ਪੂਰਾ ਮਤਲਬ।
ਹਾਂ, ਪੂਰਾ ਪੈਕ ਉਹ ਆਪਣਾ ਨਾ ਬਣਾ ਕੇ ਕੰਪਨੀ ਨੇ, ਖੁੱਲਾ ਡੁੱਲਾ ਟਰੈਕਟਰ।
ਹਾਂਜੀ ਹਾਂਜੀ ਹਾਂਜੀ।
ਇਹ ਟਾਇਰ ਸਾਈਜ਼ ਵੀਰੇ ਇਹਦੇ ਚ ਕਿਹੜਾ ਆਊਗਾ?
14 9 28 ਦਾ ਜੀ।
14 9 28 ਪਿਛਲੇ ਤੇ ਅਗਲੇ ਜੀ।
ਹਾਂਜੀ, 9 5 20 ਦੇ।
ਤੇ ਟਾਇਰ ਸਾਈਜ਼ ਇਹੀ ਆਊ ਜਾਂ ਵੱਡਾ ਛੋਟਾ ਵੀ ਕੋਈ ਆਉਂਦਾ?
ਨਹੀਂ, ਇਹੀ ਆਉਂਦਾ ਜੀ, ਇਹੀ ਇਹੀ ਆਊਗਾ।
ਇਹ ਇਹਦੇ ਚ ਹੀ ਆਉਂਦਾ। ਜਿਹੜੇ ਆਪਣੇ ਦੂਜੇ ਮਾਡਲ ਆ ਵੀਰੇ, ਇਹ ਤਾਂ ਹੋ ਗਿਆ ਆਪਣਾ 585, ਹੋਰ ਇਦਾਂ ਦੇ ਕਿਹੜੇ ਕਿਹੜੇ ਮਾਡਲ ਆਉਂਦੇ ਯੂਵੋ ਦੇ ਵਿੱਚ?
ਹਾਂਜੀ, ਇਹਦੇ 'ਚ 575 ਵੀ ਆਉਂਦਾ, 475 ਵੀ ਆਉਂਦਾ, 265 ਵੀ ਆਉਂਦਾ, 275 ਵੀ, ਸਾਰੇ ਮਾਡਲ ਹੀ ਆਉਂਦੇ ਇਹਦੇ 'ਚ, ਸਾਰੇ ਮਾਡਲ ਹੀ ਆਉਂਦੇ ਇਹਦੇ 'ਚ।
ਹਾਂਜੀ, ਸਾਰੇ ਮਾਡਲ ਹੀ ਆਉਂਦੇ। ਉਹਨਾਂ ਦੀ ਲੁੱਕ ਜਿਹੜੇ ਯੂਵੋ ਟੈਕ ਹੋਣਗੇ ਉਹ ਇਹੀ ਲੁੱਕ ਰਹੂ।
ਸੇਮ ਹੀ ਸੇਮ ਹੀ ਆਊਗੀ ਜੀ, ਟਾਇਰਾਂ ਦਾ ਸਾਈਜ਼ ਦਾ ਫਰਕ ਪਊਗਾ, ਕਿਸੇ ਦੇ 12 ਦੇ ਹੋਣਗੇ, ਕਿਸੇ ਦੇ 13 ਦੇ, ਇਹਦੇ 14 ਦੇ ਆ।
ਹਾਂ, ਤੇ ਪਾਵਰ ਦਾ ਫਰਕ। ਹਾਂ,
ਹਾਂਜੀ, ਬਾਕੀ ਚੀਜ਼ ਸੇਮ ਹੀ ਆਊਗੀ।
ਬਾਕੀ ਸੇਮ ਹੀ ਸਾਰੀ।
ਹਾਂਜੀ ਹਾਂਜੀ।
ਲਓ ਜੀ ਕਿਸਾਨ ਵੀਰੋ, ਮਾਰੋ ਨਿਗਾਹ ਕਰੀ, ਦਰਸ਼ਨ ਕਰ ਲਓ ਤੁਸੀਂ ਟਰੈਕਟਰ ਸਾਰੇ ਦੇ, ਇਹਨਾਂ ਨੂੰ ਚਾਰ ਚਫੇਰਿਓਂ ਦਿਖਾ ਦੇ। ਤੇ ਅੱਜ ਆਪਾਂ ਜਿੱਥੇ ਖੜੇ ਆ ਇਹ ਹੈਗੇ ਆ ਆਪਾਂ ਜੀਰੇ, ਤੇ ਵੀਰੇ ਉਹਨਾਂ ਦੇ ਨੰਬਰ ਤਾਂ ਡਿਸਪਲੇ ਤੇ ਆਲਰੇਡੀ ਚੱਲ ਹੀ ਰਹੇ ਆ। ਜੀਰੇ ਤੇ ਹੋਰ ਆਪਣੇ ਕਿਹੜੀ ਇੱਕ ਏਜੰਸੀ ਆ ਵੀਰੇ?
ਇਹ ਸੁਲਤਾਨਪੁਰ ਸਾਹਿਬ ਆ ਜੀ, ਸੁਲਤਾਨਪੁਰ ਲੋਧੀ ਤੇ ਧਰਮਕੋਟ, ਨਕੋਦਰ ਤੇ ਸ਼ਾਹਕੋਟ, ਪੰਜ ਬ੍ਰਾਂਚਾਂ ਜੀ ਆਪਣੀਆਂ।
ਹਾਂ, ਲੋਧੀ, ਧਰਮਕੋਟ, ਸ਼ਾਹਕੋਟ। ਠੀਕ ਹੈ ਵੀਰੇ।
ਹਾਂਜੀ,
ਇੱਥੋਂ ਦੇ ਤੁਸੀਂ ਕਿਤੋਂ ਵੀ ਜੇ ਕੋਈ ਟਰੈਕਟਰ ਖਰੀਦਣਾ ਤੇ ਨੰਬਰ ਇਹ ਆਲਰੇਡੀ ਚੱਲ ਹੀ ਰਹੇ ਆ। ਕੋਈ ਤੁਸੀਂ ਪੁਰਾਣਾ ਟਰੈਕਟਰ ਕਟਾਉਣਾ, ਕੋਈ ਤੁਹਾਨੂੰ ਸਪੇਅਰ ਪਾਰਟ ਦੀ ਜ਼ਰੂਰਤ ਆ, ਕੋਈ ਸਰਵਿਸ ਦੀ, ਕੋਈ ਵੀ ਹਨਾ ਵੀਰੇ, ਐਨੀਥਿੰਗ ਕੁਛ ਵੀ।
ਬਿਲਕੁਲ ਜੀ। ਡੋਰ ਟੂ ਡੋਰ ਸਰਵਿਸ ਮਿਲੂਗੀ ਆਪਾਂ ਨੂੰ। ਤੁਸੀਂ ਟਰੈਕਟਰ ਸਾਡੇ ਤੋਂ 50 ਕਿਲੋਮੀਟਰ ਲੈ ਕੇ ਜਾਂਦੇ ਆ ਜਾਂ 20 ਲੈ ਕੇ ਜਾਂਦੇ ਆ, ਜਾਂ ਕੋਈ ਸੀਜ਼ਨ ਲਾਉਣ ਆਪਾਂ 100 ਕਿਲੋਮੀਟਰ ਪਾਸੇ ਜਾਣਾ ਹੁੰਦਾ ਤੇ ਅਸੀਂ ਤੁਹਾਨੂੰ ਸਰਵਿਸ ਉੱਥੇ ਦੇਵਾਂਗੇ।
ਹਾਂ, ਹਾਂਜੀ ਹਾਂਜੀ ਹਾਂਜੀ, ਵੀ ਉੱਥੇ ਮਿਲੂਗੀ।
ਹਾਂ, ਜਿੱਦਾਂ ਹੁਣ ਤੂੜੀ ਵਾਲਾ ਸੀਜ਼ਨ ਚੱਲਦਾ, ਹੁਣ ਜ਼ਿਆਦਾ ਸਾਡੇ ਕਿਸਾਨ ਅੰਮ੍ਰਿਤਸਰ ਸਾਈਡ ਜਾਂਦੇ ਆ, ਪਠਾਨਕੋਟ ਜਾ ਵੜਦੇ ਆ ਜਾਂ ਹਰਿਆਣੇ ਜਾ ਵੜਦੇ, ਤੁਹਾਨੂੰ ਸਰਵਿਸ ਉੱਥੇ ਮਿਲੂਗੀ।
ਹਾਂਜੀ ਹਾਂਜੀ, ਉਹ ਉੱਥੇ ਮਿਲੂ।
ਕੰਪਿਊਟਰ ਕਿਰਾਏ ਦਾ ਸੀਜ਼ਨ ਲਾਉਣ ਜਾਣਾ ਆਪਾਂ, ਕਿਤੇ ਵੀ ਲਾਉਣ ਜਾਣਾ, ਤੁਹਾਨੂੰ ਸਰਵਿਸ ਉੱਥੇ ਮਿਲੂਗੀ।
ਮਤਲਬ ਜੋ ਕਿਸਾਨ ਨੂੰ ਦਿੱਕਤ ਨਹੀਂ ਆਊਗੀ ਉਹ।
ਠੀਕ, ਇਹ ਬਹੁਤ ਵਧੀਆ ਗੱਲ ਆ ਵੀਰੇ, ਕਿਉਂਕਿ ਜ਼ਿਮੀਂਦਾਰ ਨੂੰ ਔਖਾ ਨਾ ਹੋਣਾ ਪਵੇ ਵੀ ਆਪਾਂ ਟਰੈਕਟਰ ਖਰੀਦ ਲਿਆ, ਨਹੀਂ ਵੀ ਮੇਰੀ ਸਰਵਿਸ ਹੋਣ ਵਾਲੀ ਆ ਤੇ ਫਿਰ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਸਾਡੇ ਕੋਲ ਕਰੀਬ 8-9 ਬੰਦੇ ਦੀ ਟੀਮ ਹੈਗੀ ਆ।
ਹਾਂਜੀ, ਵੀ ਉਹ ਪ੍ਰੋਪਰ।
ਤੇ ਬਿਲਕੁਲ ਜੀ, ਮੰਨ ਲਓ ਵੱਖੋ ਵੱਖਰੇ ਰੱਖੇ ਮੁੰਡੇ, ਬਾਹਰ ਜਾਣ ਵਾਲੇ ਵੱਖਰੇ, ਇੱਥੇ ਕੰਮ ਕਰਨ ਵਾਲੇ ਵੱਖਰੇ। ਮੰਨ ਲਓ ਉਸ ਹਿਸਾਬ ਨਾਲ, ਮੰਨ ਲਓ ਜਿਹਨੇ ਜ਼ਿਆਦਾ ਦੂਰ ਜਾਣਾ। ਹਾਂਜੀ
ਆਪਾਂ ਇਹਦੀ ਮਾੜੀ ਆਵਾਜ਼ ਸੁਣਾ ਦਈਏ ਵੀਰਾਂ ਨੂੰ?
ਹਾਂਜੀ,
ਕਰੀਏ ਸਟਾਰਟ ਵੀਰੇ, ਮਾੜਾ ਜਿਹਾ ਕਰਿਓ।
ਉੱਤੇ ਬਹਿ ਜਾ।
ਮੇਰੇ ਵੀਰਾਂ ਦੀ ਨਾ ਜਿਵੇਂ ਜਿਵੇਂ ਮੈਨੂੰ ਯਾਦ ਆ ਜਾਂਦਾ, ਮੈਂ ਕਈ ਵਾਰੀ ਉਵੇਂ ਉਵੇਂ, ਕਿਉਂਕਿ ਸਾਊਂਡ ਕੁਆਲਿਟੀ ਵੀ ਬਹੁਤ। ਇਹ ਬਿਨਾਂ ਟਰਬੋ ਤੋਂ ਆ ਜੀ, ਇਹ ਬਿਨਾਂ ਟਰਬੋ ਤੋਂ ਆ ਨਾ ਵੀ ਇਹਦੇ ਆਪਦਾ ਇੰਜਨ ਹੀ ਪਾਵਰ ਜੋ।
ਹਾਂਜੀ, ਬਿਨਾਂ ਟਰਬੋ ਤੋਂ। ਬਿਲਕੁਲ ਜੀ।
ਕਰਿਆ ਵੀਰੇ ਰੇਸ। ਕਰ ਦੋ ਬੰਦ ਵੀਰੇ। ਨੰਨੂ ਇਧਰੋਂ ਦਿਖਾਈ। ਇਹਦੀ ਨਾ ਸ਼ਾਫਟ ਜਿਹੜੀ 4x4 ਦੀ ਹੈ, ਮੈਂ ਗੱਲ ਫੇਰ ਅੱਗੇ ਵੀ ਕਰਦਾ ਸੀ, ਡਿਜ਼ਾਈਨ ਜਿਹੜਾ ਡਿਜ਼ਾਈਨ ਇਹ ਕਰਦੇ ਆ ਨਾ ਮਹਿੰਦਰਾ, ਬਹੁਤ ਸੋਚ ਸਮਝ ਕੇ, ਵੀ ਇਦਾਂ ਨਹੀਂ ਹੈਗਾ। ਫਿਰ ਇਹਨਾਂ ਚੀਜ਼ਾਂ ਤੋਂ ਗਰਾਊਂਡ ਕਲੀਅਰੈਂਸ ਦਾ ਧਿਆਨ। ਅੱਗੇ ਵੀ ਅਸੀਂ ਆਫ ਕੈਮਰਾ ਵੀ ਵੀਰੇ ਨਾਲ ਗੱਲ ਚੱਲਦੀ ਪਈ ਸੀ, ਨਿੱਕੀ ਨਿੱਕੀ ਚੀਜ਼ ਨੂੰ ਪੂਰਾ ਬਰੀਕੀ ਨਾਲ ਹਨਾ ਵੀਰੇ, ਸੋਚ ਸਮਝ ਕੇ ਧਿਆਨ ਨਾਲ ਰੱਖ ਕੇ।
ਹਾਂਜੀ ਹਾਂਜੀ,
ਬ੍ਰੇਕਾਂ ਵੀਰੇ ਇਹਦੀਆਂ ਕਿਹੜੀਆਂ ਆ ਗਈਆਂ?
ਇਹ ਤੇਲ 'ਚ ਡੁੱਬੀਆਂ ਬ੍ਰੇਕਾਂ ਜੀ।
ਆਇਲ ਬ੍ਰੇਕ ਹੀ ਆ ਗਈ ਨਾ।
ਹਾਂਜੀ, ਆਇਲ ਬ੍ਰੇਕਾਂ ਜੀ।
ਮੈਂ ਕਹਿੰਦਾ ਐਸਾ ਕੋਈ ਫੰਕਸ਼ਨ ਨਹੀਂ ਜਿਹੜਾ ਕੋਈ ਮੂੰਹ ਚੋਂ ਆਵਾਜ਼ ਕੱਢੇ ਤੇ ਉਹ ਹੋਵੇ ਨਾ ਇਹਦੇ ਚ ਹਨਾ, ਵੀ ਸਾਰੇ ਦੇ ਸਾਰੇ ਫੰਕਸ਼ਨ ਹੈਗੇ ਆ ਇਹਦੇ A to Z।
ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ, ਬਿਲਕੁਲ ਜੀ,
ਲਿਫਟ ਵੀ ਚੰਗੀ ਆ, 2200 kg ਤੁਸੀਂ ਦੱਸਿਆ।
ਬਿਲਕੁਲ ਜੀ। ਫਿਰ ਡਬਲ ਕੰਟਰੋਲ ਵਾਲੀ ਹੈ।
ਹਾਂ, ਡਬਲ ਕੰਟਰੋਲ ਆ, 4x4।
ਹਾਂਜੀ,
ਫਿਰ ਇੰਨੇ ਰੇਟ 'ਚ ਵੀਰੇ ਹੋਣੀ ਜਿਵੇਂ ਕਹਿੰਦੇ ਆ ਵੀ ਇੰਨੇ ਰੇਟ 'ਚ ਇੰਨੀ ਪਾਵਰ ਦਾ ਟਰੈਕਟਰ ਕੋਈ ਵੀ ਨਹੀਂ ਹੈਗਾ।
ਬਿਲਕੁਲ ਸਹੀ ਗੱਲ ਹੈ। ਫਿਰ ਇਹ 6 ਸਾਲ ਦੀ ਵਾਰੰਟੀ ਹੈ।
ਤੇ ਉਦੋਂ ਵੱਡੀ ਗੱਲ ਹੈ ਬ੍ਰਾਂਡ
ਹਾਂਜੀ ਹਾਂਜੀ, ਬਿਲਕੁਲ ਜੀ।
ਜਿੱਥੇ ਆਪਾਂ ਟਰਸਟ ਕਰ ਸਕਦੇ ਹਾਂ, ਨਾਮ ਹੀ ਉਹੀ ਗੱਲ ਆ ਵੀ ਟਰਸਟ ਕਰ ਸਕਦੇ ਹਾਂ ਆਪਾਂ।
ਮਹਿੰਦਰਾ ਦਾ ਨਾਂ ਹੀ ਕਾਫੀ ਹੈ ਜੀ। ਹਾਂਜੀ ਹਾਂਜੀ,
ਤੇ ਲੁੱਕ ਸਾਰੇ ਵੀਰਾਂ ਨੇ ਚੈੱਕ ਕਰ ਹੀ ਲਈ ਆ। ਤੇ ਫਿਰ ਵੀ ਜੇ ਸਾਡੇ ਤੋਂ ਕੋਈ ਕਮੀ ਰਹਿ ਗਈ ਆ ਫੰਕਸ਼ਨਾਂ 'ਚ ਕੋਈ ਦੱਸਣ 'ਚ, ਤੇ ਵੀਰੇ ਉਹਨਾਂ ਦੇ ਨੰਬਰ ਤੁਹਾਨੂੰ ਦੱਸਿਆ ਵੀ ਡਿਸਪਲੇ ਤੇ ਚੱਲ ਹੀ ਰਹੇ ਆ। ਤੇ ਵੀਰੇ ਨੇ ਏਰੀਏ ਵੀ ਦੱਸਤੇ ਆ ਜਿੱਥੋਂ ਜਿੱਥੋਂ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਕੋਈ ਵੀ ਕਿਤੋਂ ਵੀ ਤੁਸੀਂ ਦੇਖਦੇ ਪਏ ਨਾ ਵੀਡੀਓ ਇਹਨਾਂ ਏਰੀਆ 'ਚੋਂ, ਤੁਸੀਂ ਵੀਰੇ ਉਹਨਾਂ ਨਾਲ ਕੰਟੈਕਟ ਕਰਕੇ ਕੋਈ ਸਪੇਅਰ ਪਾਰਟ ਲੈਣਾ ਕੁਛ ਵੀ। ਤੇ ਇਹਦੇ ਨਾਲ ਛਤਰੀ ਛੁਤਰੀ ਮਿਲੂ?
ਇਹਦੇ ਨਾਲ ਜੀ ਆਉਣੀ ਆ ਹੁੱਕ ਆਜੂ, ਟਾਪ ਲਿੰਕ ਆਜੂ ਤੇ ਫੱਟੀ।
ਹਾਂਜੀ, ਫੱਟੀ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ। ਤੇ ਜੇ ਕੋਈ ਫਿਰ ਵੀ ਡਾਊਟ ਆ, ਤੁਸੀਂ ਫੋਨ ਤੇ ਕਲੀਅਰ ਕਰ ਲਿਓ ਤੇ ਏਜੰਸੀ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ ਤੁਸੀਂ, ਜਿਹੜੀਆਂ ਜਿਹੜੀਆਂ ਵੀਰੇ ਨੇ ਬ੍ਰਾਂਚਾਂ ਦੱਸੀਆਂ। ਤੇ ਦੋ ਆਗਿਆ, ਦੱਸਿਓ ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ। ਦੋ ਆਗਿਆ, ਮਿਲਦੇ ਹਾਂ ਅਗਲੀ ਵੀਡੀਓ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।